Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 718 ਤੋਂ ਲੈ ਕੇ 720 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਟੋਡੀ ਬਾਣੀ ਭਗਤਾਂ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਾਛਲੀ ਚਰੈ ਖਜੂਰ। ਕਾਏ ਰੇ ਬਕਵਾਦ ਲਾਇਓ, ਜਿਨ ਹਰ ਪਾਇਓ ਤਿਨੈ ਛਪਾਇਓ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭਗਤ ਨਾਮਦੇਵ ਜੀ ਕਹਿੰਦੇ ਨੇ ਕਿ ਕੋਈ ਕਹਿੰਦਾ ਪਰਮਾਤਮਾ ਸਾਡੇ ਨੇੜੇ ਆ, ਕੋਈ ਕਹਿੰਦਾ ਪਰਮਾਤਮਾ ਸਾਡੇ ਤੋਂ ਦੂਰ ਆ। ਕਹਿੰਦੇ ਇਹਦੇ ਬਾਰੇ ਦੱਸਣਾ ਤੇ ਵਿਚਾਰ ਕਰਨੀ ਇਸ ਤਰ੍ਹਾਂ ਇੰਨੀ ਮੁਸ਼ਕਲ ਆ ਜਿਵੇਂ ਕਹਿ ਦਈਏ ਕਿ ਜਲ ਪਾਣੀ ਵਿੱਚੋਂ ਮੱਛਲੀ ਨਿਕਲ ਕੇ ਖਜੂਰ 'ਤੇ ਚੜ੍ਹੇ। ਖਜੂਰ ਦੇ ਉੱਪਰ ਕਹਿੰਦੇ ਇਨਸਾਨ ਵੀ ਬੜੀ ਮੁਸ਼ਕਿਲ ਨਾਲ ਚੜ੍ਹਦਾ, ਮੱਛੀ ਜਲ ਵਾਲੀ ਖਜੂਰ 'ਤੇ ਕਿਵੇਂ ਚੜ੍ਹ ਸਕਦੀ ਆ? ਐਵੇਂ ਇਹਦੇ ਬਾਰੇ ਨਿਰਣਾ ਕਰਨਾ ਮੁਸ਼ਕਿਲ ਆ। ਕਹਿੰਦੇ ਇਹਦੇ ਬਾਰੇ ਕਿਉਂ ਅਸੀਂ ਵਾਧੂ ਦੀਆਂ ਬਹਿਸਾਂ ਵਿੱਚ ਪੈਂਦੇ ਹਾਂ? ਜਿਸ ਨੇ ਵੀ ਪਰਮੇਸ਼ਰ ਨੂੰ ਪਾਇਆ ਹੈ, ਉਹਨੇ ਪਰਮੇਸ਼ਰ ਬਾਰੇ ਕਿਸੇ ਨਾਲ ਕੁਛ ਨਹੀਂ ਸਾਂਝਾ ਕੀਤਾ ਹੈ। ਜਿਹਨੇ ਪਾਇਆ ਉਹਨੇ ਹੀ ਛਪਾਇਆ। ਉਹ ਇਹਨਾਂ ਬਹਿਸਾਂ 'ਚ ਨਹੀਂ ਪੈਂਦੇ ਜੋ ਪਰਮੇਸ਼ਰ ਨੂੰ ਪਾ ਲੈਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਿਉਂਕਿ ਉਹਨਾਂ ਨੂੰ ਪਤਾ ਕਿ ਪਰਮੇਸ਼ਰ ਬਾਰੇ ਪੂਰਾ ਕਿਸੇ ਨੂੰ ਕੁਛ ਦੱਸਿਆ ਹੀ ਨਹੀਂ ਜਾ ਸਕਦਾ, ਨਾ ਹੀ ਪੂਰਾ ਕਿਸੇ ਨੂੰ ਕੁਛ ਸਮਝ ਲੱਗਦੀ ਆ। ਪੰਡਤ ਹੋਏ ਕੈ ਵੇਦ ਬਖਾਨੈ, ਮੂਰਖ ਨਾਮਦੇਉ ਰਾਮੈ ਜਾਣੈ। ਕਹਿੰਦੇ ਜਿਹੜੇ ਪੰਡਤ ਨੇ ਉਹ ਆਪਣੀ ਵਿਦਵਤਾ ਦਾ ਢੰਡੋਰਾ ਪੱਟਦੇ ਨੇ ਤੇ ਜਿੱਦਾਂ ਕਹਿੰਦੇ ਨੇ ਵੀ ਸਾਨੂੰ ਪਤਾ ਹੈਗਾ ਪਰਮੇਸ਼ਰ ਬਾਰੇ। ਕਹਿੰਦੇ ਨਾਮਦੇਵ ਜੀ ਨੂੰ ਮੂਰਖ ਸਮਝਦੇ ਨੇ, ਉਹ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਨਾਮਦੇਵ ਨੇ ਪਾਈ ਹੋਈ ਆ। ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ, ਪਤਿਤ ਪਵਿੱਤ ਭੈ RAM ਕਹਿਤ ਹੀ। ਰਹਾਉ। ਕਹਿੰਦੇ ਪਰਮੇਸ਼ਰ ਦਾ ਨਾਮ ਲੈਣ ਤੇ ਕਿਹੜੇ ਪਾਪ ਨੇ ਜਿਹੜੇ ਬਚ ਜਾਂਦੇ ਨੇ, ਮਤਲਬ ਜੀਵ ਦੇ ਸਾਰੇ ਪਾਪ ਧੋਤੇ ਜਾਂਦੇ ਨੇ। ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਜਿਹੜੇ ਵਿਕਾਰੀ ਨੇ ਉਹ ਵੀ ਪਵਿੱਤਰ ਹੋ ਜਾਂਦੇ ਨੇ। ਰਾਮ ਸੰਗ ਨਾਮਦੇਵ ਜਨ ਕੋ ਪ੍ਰਤਿਗਿਆ ਆਈ, ਏਕਾਦਸੀ ਬਰਤ ਰਹੇ ਕਾਹੇ ਕੋ ਤੀਰਥ ਜਾਈ। ਕਹਿੰਦੇ ਜਦੋਂ ਤੋਂ ਪਰਮੇਸ਼ਰ ਦੇ ਨਾਲ ਨਾਮਦੇਵ ਦੀ ਜਾਣ ਪਹਿਚਾਣ ਹੋ ਗਈ, ਹੁਣ ਨਾਮਦੇਵ ਨੂੰ ਸਮਝ ਲੱਗ ਗਈ ਵੀ ਜਿਹੜੇ ਇਕਾਦਸ਼ੀ ਦੇ ਵਰਤ ਨੇ ਜਾਂ ਤੀਰਥਾਂ 'ਤੇ ਜਾਣਾ ਉਹ ਕਿਹੜੇ ਕੰਮ, ਵੀ ਉਹਨਾਂ ਦਾ ਕੋਈ ਕੰਮ ਨਹੀਂ ਹੈ, ਉਹ ਕਿਸੇ ਕੰਮ ਨਹੀਂ ਹੈ।
ਭਨਤ ਨਾਮਦੇਉ ਸੁਕਿਰਤ ਸੁਮਤ ਪਏ, ਗੁਰਮਤਿ ਰਾਮ ਕਹਿ ਕੋ ਕੋ ਨਾ ਬੈਕੁੰਠ ਗਏ। ਫਿਰ ਨਾਮਦੇਵ ਜੀ ਬੇਨਤੀ ਕਰਦੇ ਨੇ, ਜਿਹੜੇ ਕਹਿੰਦੇ ਚੰਗੀ ਕਰਨੀ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਚੰਗੀ ਅਕਲ ਵਾਲੇ ਹੋ ਜਾਂਦੇ ਨੇ। ਜੋ ਗੁਰੂ ਦੀ ਮੱਤ 'ਤੇ ਚੱਲ ਕੇ ਪਰਮੇਸ਼ਰ ਦਾ ਨਾਂ ਲੈਂਦੇ ਨੇ, ਕਹਿੰਦੇ ਉਹਨਾਂ ਵਿੱਚੋਂ ਕੌਣ ਆ ਜਿਹੜਾ ਸਵਰਗ ਨਹੀਂ ਪਹੁੰਚਿਆ? ਮਤਲਬ ਹਰ ਇੱਕ ਨੂੰ ਮੁਕਤੀ ਪ੍ਰਾਪਤ ਹੋ ਜਾਂਦੀ ਹੈ ਜੋ ਪਰਮੇਸ਼ਰ ਦਾ ਨਾਮ ਜਪਦਾ ਗੁਰੂ ਦੀ ਸ਼ਰਨ ਲੈ ਕੇ। ਤੀਨ ਛੰਦੇ ਖੇਲ ਆਛੈ ਰਹਾਉ। ਕਹਿੰਦੇ ਪਰਮਾਤਮਾ ਨੇ ਤਿੰਨ ਸੁਭਾਅ ਜਿਹੜੇ ਹੈਗੇ ਨੇ ਨਾ ਮਾਇਆ ਦੇ, ਰਜੋ ਤਮੋ ਤੇ ਸਤੋ ਗੁਣ, ਵੀ ਉਹਦੀ ਖੇਲ ਜਗਤ ਵਿੱਚ ਬਣਾਈ ਹੋਈ ਆ। ਕੁੰਭਾਰ ਕੇ ਘਰ ਹਾਂਡੀ ਆਛੇ, ਰਾਜਾ ਕੇ ਘਰ ਸਾਂਢੀ ਗੋ। ਬਾਮਨ ਕੇ ਘਰ ਰਾਂਡੀ ਆਛੈ, ਰਾਂਡੀ ਸਾਂਢੀ ਹਾਂਡੀ ਗੋ। ਕਹਿੰਦੇ ਕੁੰਭਾਰ ਦੇ ਘਰ ਭਾਂਡੇ ਮਿਲਦੇ ਨੇ, ਰਾਜੇ ਦੇ ਘਰ ਕਹਿੰਦੇ ਜਿਵੇਂ ਊਠ ਵਗੈਰਾ ਹੁੰਦੇ ਨੇ। ਤੇ ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਬਾਹਮਣ ਆ ਉਹਦੇ ਘਰ ਪੱਤਰੀਆਂ ਮਿਲਦੀਆਂ ਨੇ। ਇਸ ਤਰ੍ਹਾਂ ਹੀ ਫਿਰ ਇਹ ਕਹਿੰਦੇ ਵੀ ਜਿਹੜੀਆਂ ਪੱਤਰੀਆਂ ਨੇ ਜਾਂ ਸਾਂਢੀ ਆ, ਹਾਂਡੀ ਆ, ਬਰਤਨ, ਵੀ ਇਹਨਾਂ ਦੀ ਖੇਡ ਐਵੇਂ ਚੱਲਦੀ ਆ ਵੀ ਜਿਵੇਂ ਦਾ ਜਿਵੇਂ ਜਿਸ ਕਿਸੇ ਦਾ ਕੰਮ ਹੁੰਦਾ, ਉਹਦੇ ਕੋਲੋਂ ਉਹੋ ਜਿਹੀ ਚੀਜ਼ ਰੱਖੀ ਹੁੰਦੀ ਆ। ਬਾਣੀਏ ਕੇ ਘਰ ਹੀਂਗ ਆਛੇ, ਪੈਸਰ ਮਾਥੇ ਸੀਂਗ ਗੋ। ਦੇਵਲ ਮਦੇ ਲੀਗ ਆਛੈ, ਲੀਗ ਸੀਗ ਹੀਗ ਗੋ। ਕਹਿੰਦੀ ਹੈ ਬਾਣੀਏ ਦੇ ਘਰ ਵੇਚਣ ਲਈ ਹਿੰਗ ਰੱਖੀ ਹੋਈ ਆ। ਜਿਹੜਾ ਪੈਂਸਾ ਹੁੰਦਾ ਕਹਿੰਦੇ ਵੀ ਉਹਦੇ ਸੁਭਾਅ ਦੇ ਅਨੁਸਾਰ ਉਹਦੇ ਮੱਥੇ 'ਤੇ ਸਿੰਗ ਹੁੰਦੇ ਨੇ। ਇਵੇਂ ਜਿਹੜੇ ਕਹਿੰਦੇ ਵੀ ਮੰਦਰ ਵਗੈਰਾ ਸਥਾਨ ਨੇ, ਦੇਵ ਸਥਾਨ ਬਣਾਏ ਨੇ, ਉੱਥੇ ਲਿੰਗ ਗੱਡੇ ਹੁੰਦੇ ਨੇ। ਇਸ ਤਰ੍ਹਾਂ ਹੀ ਕਹਿੰਦੇ ਵੀ ਹੁਣ ਇਹ ਸਿੰਗ ਲੈ ਲਓ, ਲਿੰਗ ਲੈ ਲਓ, ਹਿੰਗ ਲੈ ਲਓ, ਵੀ ਜਿਵੇਂ ਜਿਵੇਂ ਦਾ ਕਿਸੇ ਦਾ ਕੰਮ ਧੰਦਾ ਉੱਥੇ ਉਹੋ ਜਿਹਾ ਸਮਾਨ ਮਿਲਦਾ ਹੈ। ਤੇਲੀ ਕੈ ਘਰ ਤੇਲ ਆਛੈ, ਜੰਗਲ ਮਦੇ ਬੇਲ ਗੋ। ਮਾਲੀ ਕੇ ਘਰ ਕੇਲ ਆਛੈ, ਕੇਲ ਬੇਲ ਤੇਲ ਗੋ। ਤੇਲੀ ਦੇ ਘਰ ਕਹਿੰਦੇ ਤੇਲ ਮਿਲਦਾ, ਜੰਗਲ ਦੇ ਵਿੱਚ ਵੇਲਾਂ ਉੱਗੀਆਂ ਨੇ। ਮਾਲੀ ਦੇ ਘਰ ਕਹਿੰਦੇ ਕੇਲੇ ਲੱਗੇ ਹੋਏ ਨੇ। ਇਸ ਤਰ੍ਹਾਂ ਕਹਿੰਦੇ ਆਪਣੇ ਆਪਣੇ ਤੌਰ 'ਤੇ ਵੀ ਕੇਲੇ, ਬੇਲ, ਤੇਲ ਆਪਣੀ ਆਪਣੀ ਜਗ੍ਹਾ ਤੋਂ ਮਿਲਦੇ ਆ। ਸੰਤਾਂ ਮਦੇ ਗੋਬਿੰਦ ਆਛੈ, ਗੋਕਲ ਮਦੇ ਸਿਆਮ ਗੋ। ਨਾਮੇ ਮਦੇ ਰਾਮ ਆਛੈ, ਰਾਮ ਸਿਆਮ ਗੋਬਿੰਦ ਗੋ।
ਜਿਸ ਤਰ੍ਹਾਂ ਕਹਿੰਦੇ ਗੋਕਲ ਦੇ ਵਿੱਚ ਵੀ ਕ੍ਰਿਸ਼ਨ ਜੀ ਦੇ ਬਾਰੇ ਵਿੱਚ ਲੋਕ ਜਾਣਦੇ ਨੇ, ਇਸ ਤਰ੍ਹਾਂ ਕਹਿੰਦੇ ਜਿਹੜੇ ਸੰਤ ਲੋਕ ਨੇ ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਵਸਦਾ ਹੈ। ਕਹਿੰਦੇ ਭਗਤ ਨਾਮਦੇਵ ਦੇ ਹਿਰਦੇ ਵਿੱਚ ਵੀ ਪਰਮੇਸ਼ਰ ਵਸਦਾ ਹੈ। ਇਸ ਤਰ੍ਹਾਂ ਕਹਿੰਦੇ ਵੀ ਪਰਮੇਸ਼ਰ ਰਾਮ ਸਿਆਮ ਗੋਬਿੰਦ ਗੋ, ਇਹ ਪਰਮੇਸ਼ਰ ਦੇ ਹੀ ਰੂਪ ਨੇ ਸਾਰੇ। ਇਹ ਪਰਮੇਸ਼ਰ ਰਾਮ ਦੇ ਰੂਪ ਵੀ ਪਰਮੇਸ਼ਰ ਜੋ ਸਾਰੇ ਪਾਸੇ ਰਮਿਆ ਹੋਇਆ ਹੈ, ਸਿਆਮ ਦੇ ਰੂਪ ਵਿੱਚ ਵੀ ਪਰਮੇਸ਼ਰ, ਗੋਬਿੰਦ ਦੇ ਰੂਪ ਵਿੱਚ ਵੀ ਪਰਮੇਸ਼ਰ। ਗੋਬਿੰਦ ਉਹ ਜੋ ਧਰਤੀ ਨੂੰ ਪਾਲਣ ਵਾਲਾ ਹੈ, ਪਰਮੇਸ਼ਰ ਹਰ ਇੱਕ ਦੇ ਅੰਦਰ ਹੈ।
ਰਾਗ ਬੈਰਾੜੀ ਮਹੱਲਾ ਚੌਥਾ ਘਰ ਪਹਿਲਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਨ ਮਨ ਅਕਥ ਕਥਾ ਹਰ ਨਾਮ, ਰਿੱਧ ਬੁੱਧ ਸਿੱਧ ਸੁਖ ਪਾਵੈ, ਭਜ ਗੁਰਮਤਿ ਹਰ ਰਾਮ ਰਾਮ। ਰਹਾਉ।
ਵਾਹਿਗੁਰੂ ਜੀ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦੀ ਕਥਾ ਸੁਣਿਆ ਕਰ, ਸਿਫਤ ਸਲਾਹ ਸੁਣਿਆ ਕਰ। ਕਹਿੰਦੇ ਜਿਹੜਾ ਅਕਥ ਹੈ, ਜਿਹਦੇ ਬਾਰੇ ਕੋਈ ਪੂਰਾ ਦੱਸਿਆ ਨਹੀਂ ਜਾ ਸਕਦਾ, ਜਿਸ ਦਾ ਸਰੂਪ ਬਿਆਨ ਤੋਂ ਬਾਹਰ ਹੈ। ਗੁਰੂ ਦੀ ਮੱਤ 'ਤੇ ਚੱਲ ਕੇ ਪਰਮੇਸ਼ਰ ਦੀ ਬੰਦਗੀ ਕਰਨ ਦੇ ਨਾਲ ਸਾਰੀ ਤਰ੍ਹਾਂ ਦੀ ਰਿੱਧੀਆਂ ਸਿੱਧੀਆਂ ਮਿਲਦੀਆਂ ਨੇ, ਜੀਵ ਨੂੰ ਚੰਗੀ ਮੱਤ ਆਉਂਦੀ ਆ ਤੇ ਸੁੱਖਾਂ ਵਿੱਚ ਖੇਡਦਾ।
ਨਾਨਾ ਖਿਆਨ ਪੁਰਾਨ ਜਸ ਊਤਮ, ਖਟ ਦਰਸ਼ਨ ਗਾਵੈ RAM। Shankar crore 33 ਧਿਆਇਓ, ਨਹੀਂ ਜਾਣਿਓ ਹਰ ਮਰਮਾਮ। ਸ਼ੰਕਰ ਕਰੋੜ 33 ਧਿਆਇਓ, ਨਹੀਂ ਜਾਣਿਓ ਹਰ ਮਰਮਾਮ।
ਕਹਿੰਦੇ ਜਿਸ ਤਰ੍ਹਾਂ ਸਾਰੇ ਪੁਰਾਣੇ ਧਾਰਮਿਕ ਗ੍ਰੰਥ ਨੇ, ਉਹਨਾਂ ਵਿੱਚ ਪਰਮੇਸ਼ਰ ਦੀ ਸਿਫਤ ਸਲਾਹ ਹੈ, ਜਸ ਹੈ। ਸਾਰੇ ਜਿਵੇਂ ਛੇ ਸ਼ਾਸਤਰ ਨੇ, ਉਹਨਾਂ ਵਿੱਚ ਵੀ ਪਰਮੇਸ਼ਰ ਦਾ ਜਸ ਲਿਖਿਆ ਹੈ। ਸ਼ੰਕਰ ਤੇ ਕਹਿੰਦੇ 33 ਕਰੋੜ ਦੇਵਤੇ ਉਸ ਪਰਮੇਸ਼ਰ ਨੂੰ ਧਿਆ ਰਹੇ ਨੇ, ਪਰ ਕਿਸੇ ਨੇ ਵੀ ਕਹਿੰਦੇ ਪਰਮੇਸ਼ਰ ਦਾ ਭੇਦ ਨਹੀਂ ਸਮਝਿਆ ਅਜੇ ਤੱਕ।
ਸੁਰ ਨਰ ਗਣ ਗੰਧਰਬ ਜਸ ਗਾਵੈ, ਸਭ ਗੇ ਗਾਵਤ ਜੇਤ ਉਪਾਮ। ਸੁਰ ਨਰ ਗਣ ਗੰਧਰਬ ਜਸ ਗਾਵੈ, ਸਭ ਗਾਵਤ ਜੇਤ ਉਪਾਮ। ਨਾਨਕ ਕਿਰਪਾ ਕਰੀ ਹਰ ਜਿਨ ਕੋ, ਤੇ ਸੰਤ ਭਲੇ ਹਰ ਰਾਮ।
ਕਹਿੰਦੇ ਹੋਰ ਜਿਹੜੇ ਦੇਵਤੇ ਨੇ ਸਵਰਗ ਦੇ, ਹੋਰ ਜੀਵ, ਕਹਿੰਦੇ ਸਾਰੇ ਹੀ ਜਿੰਨੇ ਵੀ ਪਰਮੇਸ਼ਰ ਨੇ ਜੀਵ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਆ, ਸਾਰੇ ਪਰਮੇਸ਼ਰ ਦਾ ਜਸ ਗਾਉਂਦੇ ਨੇ। ਨਾਨਕ ਜੀ ਕਹਿੰਦੇ ਨੇ, ਪਰ ਜਿਸ ਉੱਤੇ ਪਰਮੇਸ਼ਰ ਦੀ ਆਪ ਕਿਰਪਾ ਹੁੰਦੀ ਆ, ਉਹੀ ਚੰਗੇ ਸੰਤ ਬਣਦੇ ਨੇ ਤੇ ਉਹੀ ਪਰਮੇਸ਼ਰ ਦਾ ਨਾਮ ਜਪਦੇ ਨੇ ਜਿਹਦੇ ਤੇ ਆਪ ਕਿਰਪਾ ਹੁੰਦੀ ਆ। ਬੈਰਾੜੀ ਮਹੱਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਰਹਾਉ। ਕਹਿੰਦੇ ਹੇ ਮੇਰੇ ਮਨ, ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਸੰਤ ਜਨਾਂ ਦੀ, ਗੁਰੂ ਜਨਾਂ ਦੀ ਸੰਗਤ ਵਿੱਚ ਗਾਇਆ, ਉਹਨਾਂ ਨੇ ਉਸ ਪਰਮੇਸ਼ਰ ਦਾ ਨਾਮ ਰੂਪੀ ਹੀਰਾ ਸਤਿਗੁਰ ਤੋਂ ਦਾਨ ਵਿੱਚ ਪ੍ਰਾਪਤ ਕਰ ਲਿਆ। ਸਤਿਗੁਰ ਨੇ ਇਹ ਦਾਨ ਪਰਮੇਸ਼ਰ ਵੱਲੋਂ ਜੀਵ ਨੂੰ ਦਵਾ ਦਿੱਤਾ, ਨਾਮ ਦਾਨ, ਜੋ ਕਿ ਇੱਕ ਰਤਨ ਹੈ। ਤਿਸ ਜਨ ਕੋ ਮਨ ਤਨ ਸਭ ਦੇਵੋ, ਜਿਨ ਹਰ ਹਰ ਨਾਮ ਸੁਨਾਇਓ। ਧਨ ਮਾਇਆ ਸੰਪੈ ਤਿਸ ਦੇਵੋ, ਜਿਨ ਹਰ ਮੀਤ ਮਿਲਾਇਓ। ਕਹਿੰਦੇ ਜਿਸ ਸੇਵਕ ਜਨ ਨੇ ਸਾਨੂੰ ਹਰੀ ਦਾ ਨਾਮ ਸੁਣਾਇਆ, ਉਹਨੂੰ ਆਪਣਾ ਮਨ ਤੇ ਹਿਰਦਾ ਅਰਪਣ ਕਰ ਦਈਏ ਸਭ ਕੁਛ। ਸਾਰੀ ਧਨ ਮਾਇਆ ਜੋ ਵੀ ਇਕੱਠਾ ਕੀਤਾ, ਜਿਸ ਨੇ ਪਰਮੇਸ਼ਰ ਦਾ ਮਿਲਾਪ ਕਰਾ ਦਿੱਤਾ, ਅਸੀਂ ਉਹਨੂੰ ਅਰਪਣ ਕਰ ਦਈਏ। ਖਿਨ ਕਿੰਚਿਤ ਕਿਰਪਾ ਕਰੀ ਜਗਦੀਸਰ, ਤਬ ਹਰ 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 ਜਸ ਧਿਆਇਓ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਜਿਸ ਉੱਤੇ ਕਹਿੰਦੇ ਪਰਮੇਸ਼ਰ ਨੇ ਇੱਕ ਥੋੜ੍ਹੀ ਜਿੰਨੀ ਵੀ ਕਿਰਪਾ ਕਰ ਦਿੱਤੀ, ਉਸ ਜੀਵ ਨੇ ਹੀ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ, ਉਹਦਾ ਜਸ ਗਾਇਆ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦਾ ਮਿਲਾਪ ਪਰਮੇਸ਼ਰ ਜੀ ਨਾਲ ਹੋ ਗਿਆ, ਉਹਦੇ ਸਾਰੇ ਦੁੱਖ ਤੇ ਹਉਮੈ ਦੇ ਰੋਗ ਖਤਮ ਹੋ ਗਏ। ਬੈਰਾੜੀ ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਕਹਿੰਦੇ ਹਰੀ ਦਾ ਸੇਵਕ ਹਰੀ ਦੇ ਪਰਮੇਸ਼ਰ ਦੇ ਗੁਣ ਗਾਉਂਦਾ ਹੈ। ਜੇ ਕੋਈ ਜੀਵ ਕਹਿੰਦੇ ਉਹਦੀ ਨਿੰਦਿਆ ਵੀ ਕਰਦਾ ਹੈ, ਉਹ ਆਪਣੇ ਗੁਣ ਨਹੀਂ ਛੱਡਦਾ। ਉਹ ਕਿਸੇ ਨਿੰਦਕ ਨੂੰ ਵੀ ਮਾੜਾ ਨਹੀਂ ਕਹਿੰਦਾ ਹੈਗਾ, ਕਿਉਂਕਿ ਉਹਦੇ ਵਿੱਚ ਜਿਹੜੇ ਗੁਣ ਨੇ ਉਹ ਬਰਕਰਾਰ ਰਹਿੰਦੇ ਨੇ।
ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੈ ਬੋਲ ਬੁਲਾਵੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਕਹਿੰਦੇ ਉਹ ਸੇਵਕ ਜਨ ਨਿੰਦਾ ਕਰਨ ਵਾਲੇ ਨੂੰ ਕਿਉਂ ਨਹੀਂ ਬੁਰਾ ਭਲਾ ਕਹਿੰਦਾ? ਕਿਉਂਕਿ ਉਹਨੂੰ ਪਤਾ ਵੀ ਹਰ ਇੱਕ ਦੇ ਵਿੱਚ ਪਰਮੇਸ਼ਰ ਹੀ ਹੈ ਤੇ ਪਰਮੇਸ਼ਰ ਆਪ ਹੀ ਬੈਠ ਕੇ ਹਰ ਇੱਕ ਤੋਂ ਕੁਛ ਵੀ ਕਰਵਾ ਰਿਹਾ ਹੈ। ਆਪੇ ਹੀ ਪਰਮੇਸ਼ਰ ਜੀਵ ਨੂੰ ਮੱਤ ਦਿੰਦਾ, ਆਪ ਹੀ ਜੀਵ ਕੋਲੋਂ ਬੁਲਾਉਂਦਾ ਹੈ, ਆਪ ਜੀਵ ਦੇ ਵਿੱਚ ਬੈਠ ਕੇ ਬੋਲਦਾ। ਇਸ ਕਰਕੇ ਸੇਵਕ ਜਨ ਕਿਸੇ ਨਿੰਦਕ ਨੂੰ ਵੀ ਮਾੜਾ ਨਹੀਂ ਕਹਿੰਦਾ। ਹਰ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਹਰ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਨੇ ਪੰਜਾਂ ਤੱਤਾਂ ਦੇ ਰਾਹੀਂ ਆਪੇ ਹੀ ਸੰਸਾਰ ਦਾ ਵਿਸਥਾਰ ਕੀਤਾ, ਜੀਵ ਦਾ ਸਰੀਰ ਬਣਾਇਆ ਤੇ ਵਿੱਚ ਜਿਹੜੇ ਪੰਜ ਵਿਕਾਰ ਨੇ ਉਹ ਵੀ ਆਪੇ ਹੀ ਪਾਏ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਤੇ ਪਰਮੇਸ਼ਰ ਕਿਰਪਾ ਕਰਕੇ ਸਤਿਗੁਰ ਦੇ ਨਾਲ ਮੇਲ ਮਿਲਾਉਂਦੇ ਨੇ, ਉਹ ਜੀਵ ਦੇ ਅੰਦਰੋਂ ਇਹਨਾਂ ਜਿਹੜੇ ਪੰਜ ਵਿਕਾਰ ਨੇ, ਇਹਨਾਂ ਦਾ ਝਗੜਾ ਵੀ ਪਰਮੇਸ਼ਰ ਆਪ ਹੀ ਖਤਮ ਕਰਾਉਂਦੇ ਨੇ।
ਬੈਰਾੜੀ ਮਹੱਲਾ ਚੌਥਾ। ਜਪ ਮਨ ਰਾਮ ਨਾਮ ਨਿਸਤਾਰਾ, ਕੋਟ ਕੋਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਰਹਾਉ।
ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦਾ ਨਾਮ ਜਪਿਆ ਕਰ, ਇਸ ਸੰਸਾਰ ਦੇ ਭਵਜਲ ਨੂੰ ਤਰ ਜਾਏਗਾ। ਜਿਹੜੇ ਕੋਟਾਂ ਕਰੋੜਾਂ ਪਾਪ ਤੇਰੇ ਅੰਦਰ ਨੇ ਪੁਰਾਣੇ ਇਕੱਠੇ ਹੋਏ ਹੋਏ, ਉਹ ਸਾਰੇ ਖਤਮ ਹੋ ਜਾਣਗੇ, ਤੇਰੇ ਮਨ ਤੋਂ ਮੈਲ ਉਤਰ ਜੂਗੀ, ਤੂੰ ਸੰਸਾਰ ਸਾਗਰ ਦੇ ਭਵਜਲ ਨੂੰ ਪਾਰ ਕਰ ਲੇਗਾ ਉਹਦਾ ਨਾਮ ਜਪ ਕੇ। ਕਾਇਆ ਨਗਰ ਬਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ। ਹਰ ਨਿਕਟ ਬਸਤ ਕਛ ਨਦਰ ਨ ਆਵੈ, ਹਰ ਲਾਦਾ ਗੁਰ ਵਿਚਾਰਾ। ਕਹਿੰਦੇ ਉਹ ਪਰਮੇਸ਼ਰ ਜਿਹਨੂੰ ਕਿਸ ਦਾ ਡਰ ਨੀ ਗਾ, ਜੋ ਕਿਸ ਦਾ ਨਾਲ ਵੈਰ ਨਹੀਂ ਕਰਦਾ, ਜਿਹਦਾ ਕੋਈ ਆਕਾਰ ਨਹੀਂ, ਸਰੂਪ ਨਹੀਂ, ਉਹ ਸਾਡੇ ਸਰੀਰ ਦੇ ਅੰਦਰ ਹੀ ਵਸਦਾ ਹੈ। ਪਰ ਉਹ ਕਹਿੰਦੇ ਸਾਨੂੰ ਨਜ਼ਰ ਨਹੀਂ ਆਉਂਦਾ। ਤੇ ਨਜ਼ਰ ਕਿਵੇਂ ਆਉਂਦਾ? ਜਦੋਂ ਗੁਰੂ ਦੇ ਰਾਹੀਂ ਵਿਚਾਰਾਂ ਹੁੰਦੀਆਂ ਨੇ।
ਹਰ ਆਪੇ ਸਾਹ ਸਰਾਫ ਰਤਨ ਹੀਰਾ, ਹਰ ਆਪ ਕੀਆ ਪਾਸਾਰਾ। ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਵਿਹਾਜੇ, ਸੋ ਸਾਹ ਸੱਚਾ ਵਣਜਾਰਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਆਪ ਹੀ ਸਰਾਫ ਆ, ਆਪ ਹੀ ਸਾਹ, ਆਪ ਹੀ ਨਾਮ ਰੂਪੀ ਰਤਨ ਹੀਰਾ ਹੈ, ਆਪ ਹੀ ਇਹ ਸੰਸਾਰ ਦਾ ਪਸਾਰਾ ਕਰਨ ਵਾਲਾ ਹੈ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਤੇ ਪਰਮੇਸ਼ਰ ਆਪ ਕਿਰਪਾ ਕਰਦੇ ਨੇ, ਉਹੀ ਇਸ ਨਾਮ ਰੂਪੀ ਹੀਰੇ ਦਾ ਵਣਜ ਕਰਦਾ ਹੈ ਤੇ ਸੱਚਾ ਵਣਜਾਰਾ ਬਣ ਜਾਂਦਾ ਹੈ ਤੇ ਸੱਚਾ ਸ਼ਾਹ ਵੀ ਬਣ ਜਾਂਦਾ ਹੈ। ਬੈਰਾੜੀ ਮਹੱਲਾ ਚੌਥਾ। ਜਪ ਮਨ ਹਰ ਨਿਰੰਜਨ ਨਿਰੰਕਾਰਾ, ਸਦਾ ਸਦਾ ਹਰ ਧਿਆਈਐ ਸੁਖ ਦਾਤਾ, ਜਾ ਕਾ ਅੰਤ ਨ ਪਾਰਾਵਾਰਾ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਕਹਿੰਦੇ ਨੇ, ਹੇ ਮੇਰੇ ਮਨ, ਉਹ ਪਰਮੇਸ਼ਰ ਜੋ ਆਕਾਰ ਤੋਂ ਰਹਿਤ ਆ, ਮਾਇਆ ਦੇ ਲੇਪ ਤੋਂ ਵੀ ਬਾਹਰ ਹੈ, ਉਹਨੂੰ ਜਪ ਸਦਾ, ਉਹਨੂੰ ਸਦਾ ਜਪੀਏ ਜੋ ਸਾਨੂੰ ਸੁੱਖ ਦੇਣ ਵਾਲਾ ਹੈ ਔਰ ਜਿਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਅਗਨ ਕੁੰਟ ਮੈਂ ਉਰਦ ਲਿਵ ਲਾਗਾ, ਹਰ ਰਾਖੈ ਉਦਰ ਮੰਝਾਰਾ। ਸੋ ਐਸਾ ਹਰ ਸੇਵੋ ਮੇਰੇ ਮਨ, ਹਰ ਅੰਤ ਛਡਾਵਣ ਹਾਰਾ। ਕਹਿੰਦੇ ਉਹ ਪਰਮੇਸ਼ਰ ਜਿਹਦੀ ਤੂੰ ਭਗਤੀ ਕਰਦਾ ਸੀ ਜਦੋਂ ਮਾਤਾ ਦੇ ਪੇਟ ਵਿੱਚ ਸੀ ਤੇ ਮੂਧਾ ਲਟਕ ਰਿਹਾ ਸੀਗਾ, ਮੂਧਾ ਹੋ ਕੇ ਲਟਕ ਰਿਹਾ ਸੀ ਤੇ ਉਸ ਗਰਭ ਦੀ ਅਗਨ ਕੁੰਡ ਦੇ ਵਿੱਚ ਸੀ ਤੇ ਪਰਮੇਸ਼ਰ ਦੇ ਨਾਲ ਤੇਰੀ ਲਿਵ ਲੱਗੀ ਹੋਈ ਸੀ। ਕਹਿੰਦੇ ਉਸੇ ਪਰਮੇਸ਼ਰ ਨੂੰ ਧਿਆਈਏ ਜੋ ਅੰਤ ਤੱਕ ਸਾਨੂੰ ਜਮਾਂ ਤੋਂ ਛਡਾਉਣ ਵਾਲਾ ਹੈ, ਲੇਖੇ ਤੋਂ ਛਡਾਉਣ ਵਾਲਾ ਹੈ। ਜਾ ਕੈ ਹਿਰਦੈ ਬਸਿਆ ਮੇਰਾ ਹਰ ਹਰ, ਤਿਸ ਜਨ ਕੋ ਕਰੋ ਨਮਸਕਾਰਾ। ਹਰ ਕਿਰਪਾ ਤੇ ਪਾਈਐ ਹਰ ਜਪ, ਨਾਨਕ ਨਾਮ ਆਧਾਰਾ। ਕਹਿੰਦੇ ਉਹ ਜੀਵ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਵਸਿਆ ਹੈ, ਉਹਨੂੰ ਸਦਾ ਹੀ ਨਮਸਕਾਰ ਕਰੋ। ਕਹਿੰਦੇ ਪਰਮੇਸ਼ਰ ਦੀ ਕਿਰਪਾ ਰਾਹੀਂ ਪਰਮੇਸ਼ਰ ਦਾ ਜਪ ਮਿਲਦਾ ਹੈ, ਨਾਮਦਾਨ ਮਿਲਦਾ ਹੈ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਨੂੰ ਇਹ ਮਿਲ ਜਾਂਦਾ ਹੈ, ਇਹ ਉਹਦੇ ਜੀਵਨ ਦਾ ਆਧਾਰ ਬਣ ਜਾਂਦਾ ਹੈ।
ਬੈਰਾੜੀ ਮਹੱਲਾ ਚੌਥਾ। ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋ ਹੀ ਫਲ ਪਾਵੈ, ਫਿਰ ਦੂਖ ਨ ਲਾਗੈ ਆਏ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਨ, ਤੂੰ ਸਦਾ ਹੀ ਪਰਮੇਸ਼ਰ ਦਾ ਨਾਮ ਧਿਆਇਆ ਕਰ। ਪਰਮੇਸ਼ਰ ਦਾ ਨਾਮ ਧਿਆਉਣ ਦੇ ਨਾਲ ਤੇਰੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ, ਤੈਨੂੰ ਸਾਰੇ ਫਲ ਪ੍ਰਾਪਤ ਹੋ ਜਾਂਦੇ ਨੇ ਤੇ ਤੈਨੂੰ ਕੋਈ ਦੁੱਖ ਵੀ ਨਹੀਂ ਰਹਿੰਦਾ। ਸੋ ਜਪ ਸੋ ਤਪ ਸਾ ਬ੍ਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ। ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇਕ ਖਿਨ ਮਹਿ ਬਿਸਰ ਸਭ ਜਾਏ। ਕਹਿੰਦੇ ਇਹ ਪਰਮੇਸ਼ਰ ਦਾ ਨਾਮ ਹੀ ਸਾਡੇ ਲਈ ਜਪ, ਤਪ, ਬਰਤ, ਪੂਜਾ ਹੈ, ਜਿਹਦੇ ਰਾਹੀਂ ਸਾਡੀ ਪ੍ਰੀਤ ਪਰਮੇਸ਼ਰ ਨਾਲ ਲੱਗੀ ਰਹਿੰਦੀ ਹੈ। ਪਰਮੇਸ਼ਰ ਦੀ ਪ੍ਰੀਤ ਤੋਂ ਬਿਨਾਂ ਸੰਸਾਰ ਦੀਆਂ ਸਾਰੀਆਂ ਪ੍ਰੀਤਾਂ ਝੂਠੀਆਂ ਨੇ, ਜੋ ਕਿ ਇੱਕ ਪਲ ਵਿੱਚ ਖਤਮ ਹੋ ਜਾਂਦੀਆਂ ਨੇ। ਇੱਕ ਪਰਮੇਸ਼ਰ ਨਾਲ ਲੱਗੀ ਪ੍ਰੀਤ ਸਦਾ ਲਈ ਨਿਭਣ ਵਾਲੀ ਆ, ਕਿਉਂਕਿ ਪਰਮੇਸ਼ਰ ਅਟਲ ਹੈ। ਸੰਸਾਰ ਦਾ ਸਭ ਕੁਛ ਨਾਸ਼ਵੰਤ ਹੈ। ਨਾਸ਼ਵੰਤ ਨਾਲ ਲੱਗੀ ਹੋਈ ਪ੍ਰੀਤ ਵੀ ਨਾਸ਼ਵੰਤ ਹੈ। ਤੂੰ ਬੇਅੰਤ ਸਰਬ ਕਲਾ ਪੂਰਾ, ਕਿਛ ਕੀਮਤ ਕਹੀ ਨ ਜਾਏ। ਨਾਨਕ ਸਰਣ ਤੁਮਾਰੀ ਹਰ ਜੀਉ, ਭਾਵੈ ਤਿਵੈ ਛਡਾਏ। ਵਾਹਿਗੁਰੂ ਜੀ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਬੇਅੰਤ ਹੈ, ਸਰਬ ਕਲਾ ਸਮਰੱਥ ਹੈ, ਤੇਰੇ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਅਸੀਂ ਤੁਹਾਡੀ ਸ਼ਰਨ ਆਏ ਹਾਂ, ਜਿਵੇਂ ਤੇਰੇ ਮਨ ਵਿੱਚ ਹੈ ਉਵੇਂ ਸਾਡੀ ਰੱਖਿਆ ਕਰ, ਉਵੇਂ ਸਾਨੂੰ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਪਾਰ ਕਰਾ ਦੇ। ਰਾਗ ਬੈਰਾੜੀ ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਗੁਰੂ ਜਨਾਂ ਦੀ, ਸੰਤ ਜਨਾਂ ਦੀ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ। ਜਿਸ ਜੀਵ ਨੇ ਵੀ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ ਆ, ਉਹਨੇ ਕਰੋੜਾਂ ਜਨਮਾਂ ਦੇ ਆਪਣੇ ਸਾਰੇ ਦੁੱਖ ਖਤਮ ਕਰ ਲਏ ਨੇ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ।
ਜੋ ਕਹਿੰਦੇ ਇੱਛਾ ਮਨ ਵਿੱਚ ਹੁੰਦੀ ਆ, ਉਹ ਪੂਰੀ ਹੋ ਜਾਂਦੀ ਆ। ਇਸ ਤਰ੍ਹਾਂ ਕਹਿੰਦੇ ਜੀਵ ਨੂੰ ਸਤਿਗੁਰ ਨੇ ਪਰਮੇਸ਼ਰ ਤੋਂ ਨਾਮ ਦੀ ਦਾਤ ਦਵਾ ਦਿੱਤੀ ਆ ਕਿਰਪਾ ਕਰਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਜੀਵ ਨੂੰ ਵਡਿਆਈਆਂ ਮਿਲਦੀਆਂ ਨੇ, ਸਾਰੇ ਸੁੱਖ ਮਿਲਦੇ ਨੇ। ਪਰ ਕਹਿੰਦੇ ਇਹ ਜੋ ਮੱਤ ਹੈ ਪਰਮੇਸ਼ਰ ਦਾ ਨਾਮ ਜਪਣ ਵਾਲੀ, ਇਹ ਕਹਿੰਦੇ ਗੁਰੂ ਦੀ ਕਿਰਪਾ ਰਾਹੀਂ ਹੀ ਜੀਵ ਨੂੰ ਮਿਲਦੀ ਆ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਤੇ ਗੁਰੂ ਦੀ ਕਿਰਪਾ ਹੁੰਦੀ ਆ, ਉਸ ਨੂੰ ਇਹ ਚੰਗੀ ਮੱਤ ਮਿਲਦੀ ਆ, ਜਿਸ ਮੱਤ ਰਾਹੀਂ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ ਤੇ ਫਿਰ ਆਪਣੇ ਸਾਰੇ ਦੁੱਖ ਪਾਪ ਖਤਮ ਕਰ ਲੈਂਦੇ ਨੇ, ਆਨੰਦਮਈ ਜੀਵਨ ਬਤੀਤ ਕਰਦੇ ਨੇ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਨੇ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।